ਇੱਕ ਮਿੰਟ ਮੈਨੂੰ ਆ ਕਰ।
ਜਿਨ੍ਹਾਂ ਰੂਪ ਸਿਮਰਨ ਕਾ ਤੇਰਾ, ਤਿਸ ਕਿਰਪਾ ਕਰੇ ਬਸੇ ਸੇ ਮੇਰਾ। ਜਨ ਕੀ ਕੋ ਤੇਰਾ ਨਾਮ ਹਾਰ, ਤੁਮ ਦਾਤਾ ਜੀਵਨਹਾਰ। ਰਾਮ ਰਾਮ ਤੁਮ ਤੁਮ ਸਭ ਮਾਨਾ, ਨਾਨਕ ਦੇਵਨਹਾਰ ਸਜਾਨਾ। ਸ੍ਰੀ ਮਹੱਲਾ ਪੰਜਵਾਂ ਧਰਤੀ ਦਰ ਤੇ।
ਅੱਗੇ ਆਈ ਜਾਓ ਸਰ। ਪਾਈ ਜਾਓ, ਪਾਈ ਜਾਓ। ਭਾਈ, ਉਧਰੋਂ ਦੀ ਜਾ ਕੇ, ਉਧਰੋਂ ਦੀ।
ਹੈਲੋ।
ਪਿੱਛੇ
ਹੈਲੋ।
ਭਾਜੀ, ਆਓ ਇੱਧਰ ਆਓ।
ਪਾਈ ਕਰੋ, ਕਰੋ।
ਮਲਕੀਤ ਆਈ ਲਾਗੇ, ਮਲਕੀਤ ਓਏ।
ਲਾਗੇ ਫੋਟੋ ਲਾਈ ਤੁਹਾਡੀ, ਲਾਗੇ ਹੋਇਓ, ਫੋਟੋ ਲਾਵਾਂ ਤੁਹਾਡੀ।
ਆਓ ਸਾਰੇ ਇਕੱਠੇ ਹੋ।
ਹਾਂ ਹਾਂ, ਜਿਸ ਤਰ੍ਹਾਂ ਹਾਂ, ਹੁਣ ਠੀਕ ਹੈ ਨਾ, ਹੁਣ ਵਧੀਆ।
ਭਾਜੀ, ਥੋੜਾ ਜਿਹਾ ਪਿੱਛੇ ਰੱਖੋ ਮੋਬਾਈਲ।
ਆ ਗਈ ਬੜੀ ਆ।
ਦੇਖੋ ਜੀ, ਮੈਂ ਜਦੋਂ ਡੇਰੇ ਇਲੈਕਸ਼ਨ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਤੇ ਮੈਂ ਸੜਕ ਦੇ ਸਾਹਮਣੇ ਲੰਘਦਾ ਹੁੰਦਾ ਸੀ ਨਾ ਜਦੋਂ, ਤੇ ਉਦੋਂ ਮੇਰੇ ਮਨ ਦੇ ਵਿੱਚ ਬੜੀ ਇੱਛਾ ਸੀਗੀ ਕਿ ਪਾਰਟੀ ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਚੱਕ ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਣ ਆਉਣਾ, ਸ਼ੁਕਰਾਨਾ ਕਰਨ ਆਉਣਾ। ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਵੀ ਅੱਗੇ ਲੰਘਦਾ ਸੀ। ਤੋ ਤਕਰੀਬਨ ਮਹੀਨਾ ਕੁ ਪਹਿਲਾਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਅਨਾਉਂਸ ਕੀਤਾ, ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇੰਚਾਰਜ ਸੀਗਾ ਤੇ ਉੱਥੇ ਡਿਊਟੀ ਹੋਣ ਕਰਕੇ ਕੱਲ੍ਹ ਹੀ ਆਪਾਂ ਉਹ ਜਿੱਤਿਆ ਤੇ ਇੱਕ ਮਹਾਰਾਜ ਨੇ, ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਇਹ ਆਸ਼ੀਰਵਾਦ ਦਿੱਤਾ, ਕੱਲ੍ਹ 11,000 ਵੋਟਾਂ ਨਾਲ ਜਿੱਤਿਆ। ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ। ਸੋ ਇੱਥੇ ਮਹਾਰਾਜ ਦੇ ਦਰਸ਼ਨ ਵੀ ਹੋਏ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਈਆਂ। ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਿਆ। ਸੋ ਬਹੁਤ ਇੱਕ ਸ਼ੁਕਰਾਨੇ ਦਾ ਵਧੀਆ ਅਸੀਂ ਇੱਥੇ ਪਹੁੰਚੇ ਹਾਂ। ਬੜੇ ਨਿਹਾਲ ਹੋਏ ਜੀ। ਮੈਂ ਜਦੋਂ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ ਸੀਗਾ ਜੀ, ਤੇ ਅਸੀਂ ਇੱਧਰੋਂ ਇਸੇ ਸੜਕ ਥਾਣੀ ਲੰਘਦੇ ਸੀ ਕਿਉਂਕਿ ਉਹ ਦੂਜੀ ਸੜਕ ਬਣ ਰਹੀ ਸੀਗੀ। ਤੇ ਜਦੋਂ ਵੀ ਇੱਥੋਂ ਲੰਘਣਾ ਗੇਟ ਦੇ ਅੱਗੋਂ, ਜਿਹੜਾ ਨਾਨਕ ਪਿੰਡ ਸਾਹਿਬ ਦੇ ਅੱਗੇ ਹਾਂ ਗੇਟ ਆ ਜੀ। ਉਦੋਂ ਫਿਰ ਮਹਾਰਾਜ ਅੱਗੇ ਅਰਦਾਸ ਕਰਦੇ ਸੀ ਬਾਬਾ ਸ੍ਰੀ ਚੰਦ ਜੀ ਅੱਗੇ ਕਿ ਬਾਬਾ ਜੀ, ਜਦੋਂ ਵੀ ਕੋਈ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਉਦੋਂ ਇੱਥੇ ਆ ਕੇ ਸਭ ਤੋਂ ਪਹਿਲਾਂ ਨਤਮਸਤਕ ਹੋਣ ਜਾਵਾਂਗੇ। ਤੇ ਆਪਾਂ ਮੈਂ ਕੱਲ ਰਾਤ 1 ਵਜੇ ਪਹੁੰਚਿਆ ਹਾਂ ਜੀ, ਤੇ ਸਿਰਫ 2-3 ਘੰਟੇ ਲਈ ਆਪਾਂ ਇੱਥੇ, ਕਿਉਂਕਿ ਅੱਜ ਫੇਰ ਲੁਧਿਆਣੇ ਜਾਣਾ, ਪਾਰਟੀ ਹਾਈ ਕਮਾਂਡ ਨੇ ਉੱਥੇ ਹੁਕਮ ਲਾਇਆ ਜੀ ਅਸੀਂ ਉੱਥੇ ਪਹੁੰਚਣਾ। 2-3 ਘੰਟੇ ਅੱਗੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ, ਉਹ ਇਹ ਸੀਗਾ ਕਿ ਆਪਾਂ ਮੱਥਾ ਟੇਕਣਾ ਹੈ, ਮਹਾਰਾਜ ਦਾ ਸ਼ੁਕਰ ਕਰਨਾ ਹੈ, ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਨਾ ਹੈ, ਸ਼ੁਕਰਾਨਾ ਕਰਨਾ ਹੈ ਸਮੁੱਚੀ ਟੀਮ ਦੇ ਨਾਲ। ਦੇਖੋ ਜੀ, ਪਾਰਟੀ ਨੇ ਜਦੋਂ ਜ਼ਿੰਮੇਵਾਰੀ ਲਾਈ, ਹਾਈ ਕਮਾਂਡ ਨੇ ਜ਼ਿੰਮੇਵਾਰੀ ਲਾਈ, ਸੀਐਮ ਸਾਹਿਬ ਨੇ ਜ਼ਿੰਮੇਵਾਰੀ ਲਾਈ, ਉਹਨਾਂ ਨੇ ਇਹ ਸੋਚ ਕੇ ਲਾਈ ਕਿ ਜੋਬਨ ਤੂੰ ਇੱਕ ਨੌਜਵਾਨ ਚਿਹਰਾ। ਮੇਰੇ ਲਈ ਬੜੀ ਵੱਡੀ ਗੱਲ ਹੈ ਜੀ, 33 ਸਾਲ ਦੀ ਉਮਰ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਨਾ। ਤੁਸੀਂ ਸਾਰੇ ਬੜੇ ਤਜਰਬੇਕਾਰ ਪੱਤਰਕਾਰ ਹੋ, ਇਦਾਂ ਬਹੁਤ ਔਖਾ ਹੁੰਦਾ ਜਾਂ ਬੜਾ ਰੇਅਰ ਇੱਕ ਇਨਸੀਡੈਂਟ ਆ, ਹਨਾ ਜੀ। ਤੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਕਿ ਸੱਤਾਂ ਦੇ ਸੱਤਾਂ ਹਲਕਿਆਂ ਦੇ ਵਿੱਚ ਜਿਹੜੇ ਵਰਕਰਾਂ ਦੇ ਵਿੱਚ ਜਾਨ ਫੂਕ ਕੇ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ 2027 ਪਾਵਾਂਗੇ। ਉਹਦੇ 'ਚ ਫਤਿਹਗੜ੍ਹ ਚੂੜੀਆਂ ਵੀ, ਬਟਾਲਾ ਵੀ, ਡੇਰਾ ਬਾਬਾ ਨਾਨਕ ਵੀ, ਕਾਦੀਆਂ ਵੀ, ਦੀਨਾਨਗਰ ਵੀ, ਸ੍ਰੀ ਹਰਗੋਬਿੰਦਪੁਰ ਵੀ ਤੇ ਗੁਰਦਾਸਪੁਰ ਵੀ। ਦੇਖੋ, ਇਹ ਤਾਂ ਸਾਡੀ ਇਹੋ ਤਾਂ ਖਾਸੀਅਤ ਹੈ ਜੀ ਆਮ ਆਦਮੀ ਪਾਰਟੀ 'ਚ ਕਿ ਇੱਕ ਆਮ ਘਰ ਦਾ ਨੌਜਵਾਨ ਜਿਹਦਾ ਕਿ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ, ਮੇਰੇ ਮਾਤਾ ਪਿਤਾ ਨੇ ਕਦੀ ਸੁਪਨਾ ਵੀ ਨਹੀਂ ਲਿਆ ਕਿ ਸਾਡਾ ਪੁੱਤਰ ਕਦੀ ਸਿਆਸੀ ਕੋਈ ਜੀਵਨ ਦੇ ਵਿੱਚ ਦਾਖਲ ਹੋਊਗਾ ਤੇ ਉਹਦੇ 'ਚ ਉਹਨੂੰ ਅਹੁਦਾ ਵੀ ਮਿਲੂਗਾ। ਤੇ ਇਹ ਸਿਰਫ ਆਮ ਆਦਮੀ ਪਾਰਟੀ ਦੀ ਹੋ ਸਕਦਾ ਕਿ ਤੁਸੀਂ ਮਿਹਨਤ ਕਰੋ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਹਾਂ। ਤੁਸੀਂ ਆਪਾਂ ਲੋਕੀ ਕਹਿੰਦੇ ਹੁੰਦੇ ਸੀ ਕਿ ਇੱਥੇ ਦਰੀਆਂ ਵਿਛਾਉਣ ਵਾਲੇ ਵਰਕਰਾਂ ਦਾ ਕੀ ਬਣਦਾ। ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਅਸੀਂ ਇੰਨੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਬੈਠੇ ਹਾਂ, ਸਾਰੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ। ਮੈਂ ਦਰੀਆਂ ਵਿਛਾਉਣ ਵਾਲਾ ਵਰਕਰ ਆ ਤੇ ਮੈਨੂੰ ਪਾਰਟੀ ਨੇ ਜੇ ਸਨਮਾਨ ਦਿੱਤਾ ਤੇ ਇਹ ਸਿਰਫ ਆਮ ਆਦਮੀ ਪਾਰਟੀ ਦੇ ਹੋ ਸਕਦਾ ਕਿ ਜਿਹੜਾ ਆਖਰੀ ਕਤਾਰ ਦੇ ਵਿੱਚ ਵੀ ਵਰਕਰ ਆ ਉਹਨੂੰ ਵੀ ਪਾਰਟੀ ਚੁੱਕ ਕੇ ਪ੍ਰਧਾਨ ਬਣਾ ਸਕਦੀ ਹੈ। ਸੋ ਉਹਦੇ ਲਈ ਮੈਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ। ਅੱਜ ਤੋਂ ਵੈਸੇ ਤਾਂ ਅਸੀਂ ਸ਼ੁਰੂਆਤ ਕਰ ਰਹੇ ਸੀ, 29 ਤਰੀਕ ਦਾ ਕਿ ਅਸੀਂ ਇੱਕ ਪ੍ਰੋਗਰਾਮ ਵੀ ਰੱਖ ਰਹੇ ਹਾਂ ਜੀ, ਉਹ ਤੁਹਾਨੂੰ ਸਮੁੱਚੀ ਪ੍ਰੈਸ ਨੂੰ ਬਹੁਤ ਹੀ ਜਲਦੀ ਅਸੀਂ ਉਹਦੇ ਬਾਰੇ ਸਾਰਾ ਵਿਸਤਾਰ ਦੱਸਣ ਜਾ ਰਹੇ ਸੀਗੇ। ਪਰ ਅੱਜ ਕਿਉਂਕਿ ਜਿੱਤ ਦੀ ਖੁਸ਼ੀ ਦੇ ਵਿੱਚ ਸਾਰੀ ਹਾਈ ਕਮਾਂਡ ਲੁਧਿਆਣੇ ਪਹੁੰਚੀ ਆ, ਤੇ ਫਿਰ ਅੱਜ ਵੀ ਜਿਹੜਾ ਪ੍ਰੋਗਰਾਮ ਆ ਇੱਥੋਂ ਅਸੀਂ ਲੁਧਿਆਣੇ ਰੋਡ ਸ਼ੋਅ ਕਰਨ ਜਾ ਰਹੇ ਹਾਂ ਜੀ। 12 ਵਜੇ ਸਾਡਾ ਉੱਥੇ ਰੋਡ ਸ਼ੋਅ ਆ, ਬਸ ਇੱਥੋਂ ਨਿਕਲਣ ਲੱਗੇ ਹਾਂ ਜੀ। ਕੱਲ ਤੋਂ ਅਸੀਂ ਜਿਹੜਾ ਵਾ ਉਹ ਜ਼ਿਲ੍ਹੇ ਲੈਵਲ ਤੇ ਅਸੀਂ ਮੀਟਿੰਗਾਂ ਸ਼ੁਰੂ ਕਰ ਦਾਂਗੇ। 29 ਤਰੀਕ ਨੂੰ ਇੱਕ ਵੱਡਾ ਇਜਲਾਸ ਕਰਕੇ ਉਸ ਤੋਂ ਬਾਅਦ ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ, ਹਰ ਵਰਕਰ ਨੂੰ ਮਿਲਾਂਗੇ, ਉਹਨਾਂ ਦਾ ਜਿਹੜਾ ਸਰਕਾਰ ਦਰਬਾਰੇ ਰਾਬਤਾ ਕਾਇਮ ਕਰਾਵਾਂਗੇ, ਉਹਨਾਂ ਦੇ ਕੰਮ ਕਰਾਵਾਂਗੇ, ਉਹਨਾਂ ਨੂੰ ਤਗੜਾ ਕਰਾਂਗੇ ਤਾਂ ਕਿ ਜਿਹੜੇ ਸਾਡੇ ਸੱਤੇ ਦੇ ਸੱਤੇ ਹਲਕੇ ਆ ਅਸੀਂ ਜਿੱਤ ਗਏ, ਕਿਉਂਕਿ ਵਰਕਰ ਜਿਹੜੇ ਆ ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਆ ਤੇ ਲੋਕਤੰਤਰ ਦੇ ਵਿੱਚ ਜਿਹੜੇ ਇਹਦੇ ਲੋਕ ਰੱਬ ਹੁੰਦੇ ਨੇ ਤੇ ਪਾਰਟੀ ਦੇ ਵਿੱਚ ਵਰਕਰ ਰੱਬ ਹੁੰਦੇ ਨੇ। ਅਸੀਂ ਇਹ ਸੋਚ ਨਾਲ ਬਹੁਤ ਜਿਹੜਾ ਵਾ ਉਹ ਅਸੀਂ ਐਗਰੀ ਕਰਦੇ ਹਾਂ। ਸੋ ਅਸੀਂ ਇਹੋ ਸੋਚ ਨੂੰ ਤਗੜਾ ਕਰਨਾ, ਇਹੋ ਆਪਣੇ ਵਰਕਰ ਤਗੜੇ ਕਰਨੇ ਆ, ਉਹ ਲੋਕਾਂ ਦੇ ਵਿੱਚ ਜਾਣਗੇ, ਲੋਕਾਂ ਦੇ ਕੰਮ ਕਰਾਉਣਗੇ ਤੇ ਲੋਕਾਂ ਨੂੰ ਸੱਚੀ ਲੱਗੂਗਾ ਕਿ ਇੱਕ ਬਹੁਤ ਹੀ ਵਧੀਆ ਸਰਕਾਰ ਚੱਲ ਰਹੀ ਹੈ, ਤਾਂ ਜੋ 2027 ਦੇ ਵਿੱਚ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿੱਤ ਕੇ। ਇੱਕ ਬੇਨਤੀ ਕਰਦਾ, ਇੱਕ ਆਮ ਘਰ ਦਾ ਹੋਣਾ, ਮਤਲਬ ਵੀ ਮੇਰੇ ਫਾਦਰ ਸਾਹਿਬ ਐਸਡੀਓ ਰਿਟਾਇਰ ਨੇ, ਮਦਰ ਮੇਰੇ ਗਵਰਨਮੈਂਟ ਲੈਕਚਰਰ ਰਿਟਾਇਰ ਨੇ।
ਬਟ ਇਹ ਹੈ ਕਿ ਇੱਕ ਆਮ ਘਰ ਦੇ ਵਿੱਚ ਇੱਕ ਸਾਡਾ ਕੋਈ ਸਿਆਸੀ ਜੀਵਨ ਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ, ਬਟ ਉਹਨਾਂ 'ਚ ਬਹੁਤ ਖੁਸ਼ੀ ਆ, ਉਹਨਾਂ ਨੂੰ ਵਧੀਆ ਲੱਗਦਾ ਕਿ ਜਦੋਂ ਹੁਣ ਉਹਨਾਂ ਦੇ ਪੁੱਤ ਦਾ ਨਾਮ ਉਹਨਾਂ ਦੇ ਜਿਹੜੇ ਕਲੀਗ ਨੇ ਉਹਨਾਂ ਨੂੰ ਪੁੱਛਦੇ ਆ, ਅੱਛਾ ਤੁਹਾਡਾ ਮੁੰਡਾ ਜ਼ਿਲ੍ਹਾ ਪ੍ਰਧਾਨ ਬਣ ਗਿਆ ਜੀ, ਹਨਾ ਜੀ। ਤੇ ਬੜੀ ਖੁਸ਼ੀ ਦੀ ਗੱਲ ਆ ਜਦੋਂ ਸਾਡੇ ਤੁਹਾਡੇ ਮਾਪਿਓ ਦਾ ਜਿਹੜਾ ਸਿਰ ਆ ਉਹ ਤੁਹਾਡੇ ਕਰਕੇ ਜੇ ਉੱਚਾ ਹੁੰਦਾ। ਤੇ ਹੋਰ ਇੱਕ ਪੁੱਤ ਲਈ ਇਹ ਤੋਂ ਵੱਡੀ ਮੇਰੇ ਹਿਸਾਬ ਨਾਲ ਇਸ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ ਹੋ ਸਕਦੀ ਕਿ ਜੇ ਉਹਦੇ ਮਾਪਿਓ ਉਹਦੇ ਤੋਂ ਖੁਸ਼ ਨੇ ਤੇ ਉਹਦੇ ਮਾਪਿਓ ਤੇ ਮਾਣ ਕਰਦੇ ਨੇ।
India Crime News, जुल्म के खिलाफ जंग। आप देख रहे हैं India Crime News.